ਟਾਰਗੇਟ ਟਾਰਗੇਟ ਕਿਵੇਂ ਹੋਗਾ ਸਪੈਸ਼ਲ ਬ੍ਰਾਂਚ ਦਾ ਇੱਕ ਬੰਦਾ ਆਪਾਂ ਲਾ ਕੇ ਰੱਖੀਏਗੇ ਜੀ ਕੀ ਆਪਰੇਸ਼ਨ ਕਰਨਾ ਆਪਾਂ 6 ਤਰੀਕ ਨੂੰ ਆ ਬੰਦਾ ਤੇਰਾ ਪਹਿਲੇ ਤਰੀਕ ਨੂੰ ਉਹਨੂੰ ਇੱਕ ਬੰਦਾ ਦੇਤਾ ਟੋਟਲ ਤੁਸੀਂ ਉਹਦੀ ਮੂਵਮੈਂਟਸ ਟਰੇਸ ਕਰੋ ਜੀ ਸਵੇਰੇ ਦੁਪਹਿਰੇ ਸ਼ਾਮ ਕਿਹੜੇ ਨਾਲ ਜਾਂਦਾ ਉੱਠਦਾ ਬੈਠਦਾ 4 ਤੋਂ 5 ਡੇਸ ਥੇ ਆਰ ਸਫੀਸ਼ੀਐਂਟ

ਐਗਜ਼ੀਕਿਊਟ ਥੀਸ ਆਪਰੇਸ਼ਨਸ ਹੁਣ ਅੱਜ ਦਾ ਆਪਰੇਸ਼ਨ ਜਿਹੜਾ ਸੀਗਾ ਸਕਸੈਸਫੁਲ ਰਿਹਾ ਹੈ ਡਿਟੇਲਸ ਜਿਹੜੀਆਂ ਉਹ ਬਾਅਦ ਚ ਤੁਹਾਨੂੰ ਦੱਸ ਦਿੱਤੀ ਜਾਣਗੇ 25 ਨਟੋਰੀਅਸ ਬੰਦੇ ਹਬੋਵਾਲ ਦੇ ਹਬੋਵਾਲ ਜਨਰਲ ਏਰੀਆ ਮੈਂ ਜਨਰਲ ਏਰੀਆ ਬਤ ਦੱਸ ਰਿਹਾ ਤੇ ਜੋਹਰ ਨਗਲ ਕੈਂਪ ਦੇ ਉਹਨਾਂ ਨੂੰ ਟਾਰਗੇਟ ਕੀਤਾ ਗਿਆ ਉਹਨਾਂ ਵਿੱਚੋਂ 6 ਬੰਦੇ ਜਿਹੜੇ ਸੀਗੇ ਉਹ ਕਰੀ ਮਿਲ ਗਏ ਠੀਕ ਹੈ ਜੀ ਰਿਕਵਰੀਜ਼ ਵੀ ਹੋਈਆਂ ਛੋਟੀਆਂ ਹੋਈਆਂ ਲੇਕਿਨ ਰਿਕਵਰੀਜ਼ ਹੋਈਆਂ ਤੇ ਉਹ 25 ਬੰਦ ਜਿਹੜੇ ਬੰਦੇ ਸੀਗੇ 8 ਬੰਦੇ ਆਪਣੇ ਘਰ ਚੇਂਜ ਕਰਕੇ ਦੂਜੇ ਜ਼ਿਲ੍ਹੇ 'ਚ ਜਾ ਚੁੱਕੇ ਹਨ ਸੋ ਬੋਲਣ ਦਾ ਮਤਲਬ ਇਹ ਹੈ ਕਿ ਤੁਸੀਂ ਟੋਟਲ ਘੇਰਾ ਪਾਓ ਸਰਚ ਕਰੋ ਜੀ 3-4 ਘੰਟੇ ਕੁਝ ਮਿਲੇ ਨਾ ਕੋਈ ਫਾਇਦਾ ਨਹੀਂ ਯੂ ਪਲੈਨਟ ਐਂਡ ਦੈਨ ਐਗਜ਼ੀਕਿਊਟ ਇਟ

कि पुराना नाम की सर्जिकल स्ट्राइक इट इज इट इज सर्जिकल स्ट्राइक बजाय दे तुसी पूरी फौज भेज दो इधर भी गोलियां चलन उधर भी चलन मीडिया च आए फलाना आए कोई कंट्रोवर्सी हो जाए वी टारगेट एंड स्टेल्थ एंड स्टेल्थ ऑपरेशन वी गैदर रिजल्ट्स

ਕਿ ਕਿੰਨੇ ਐਦਾਂ ਦੇ ਐਡਿਕਟਸ ਹੈ ਜਿਹੜੇ ਸਿਰਫ ਐਡਿਕਟਸ ਹੈ ਮਜਬੂਰੀ ਕਰ ਕਾਰਨ ਲੈ ਰਹੇ ਤੇ ਹਰ 10 10 ਦਿਨ ਬਾਅਦ ਮੈਨੇ ਮੀਟਿੰਗ ਲੈਣੀ ਸੀ ਕਿ 13 ਨੂੰ ਹੋਈ ਸੀ ਕਿ ਪਿਛਲੀ ਵਾਰ ਆਜ 26 ਹੋ ਗਈ ਮੈਂ ਕੱਲ ਦੁਬਾਰਾ ਕਰਾਂਗਾ ਪਿਛਲੇ 10 ਦਿਨਾਂ ਚ 10 12 ਦਿਨਾਂ ਚ ਆਪਾਂ 18 ਬੰਦੇ 64 ਐਸ ਏ 64 ਏ ਇੱਕ ਸੈਕਸ਼ਨ ਹੁੰਦਾ ਐ ਐਨਡੀਪੀਐਸ ਐਕਟ ਦਾ 64 18 ਬੰਦੇ ਆਪਾਂ ਡੀ ਐਡਿਕਸ਼ਨ ਸੈਂਟਰ ਤੇ भर्ती करा चुके हैं कि गरीब बंदा है जी किसी एनजीओ तो हेल्प ले ली कि तुम इन्हों खाना प्रोवाइड कर दो किसी होर तो कुछ ले लिया वो प्रोवाइड कर दो कि ये हूँ बेचेगा नहीं ये एडिक्ट है यदा आप सुधार करिए फिगर इज नॉट मच फिगर इज नॉट मच बट द फिगर इज अलार्मिंग इन ए सेंस कि ये क्रॉनिक है फिगर जरा कह रहे हो ज्यादा नहीं है फिगर बट

जाओगे ना जी सच सर्च, सर्च कर रहे हो 107 एडेड रिसेंटली प्रॉपर्टी अटैच करान नॉट ओनली ऑफ ड्रग स्मर बट ऑल क्रिमिनल एलिमेंट्स प्रोसीड्स ऑफ क्राइम जो है प्रोसीड्स ऑफ क्राइम मान लो आर है जी तुसी चार वारदात की मैं एग्जाम्पल दे रहा बार आ गए अपने दोस्त के नाते एक मोटरसाइकिल ले लिया नवा वन जीरो सैवन च बिजनेस ये आप करना है कि आह थोड़ा दोस्त है आ बंदा ये दोस्त है इधर को मोटरसाइकिल है पैसा थोड़ा लग गया हुआ है आप दो बयान ले लैंने मैच कर लेने प्रूव कर देना 15 दिन जो मोटरसाइकिल जड़ा फ्रीज हो जाएगा वी आर वर्किंग ऑन दैट आल्सो वोदे भी कुछ चार 5 केसेस साडे तैयार हो चुके हैं बट इट इज स्टार्टिंग एक बार ये शुरुआत हो जाए तो काफी ज्यादा फायदा होगा और कोई चीज नहीं अब 25 बंदे की रेड हुई थी जी 8 बंदे तक पक गए देयर और ఆ దోస్ దిస్ యు కెన్ కాల్ देम మిడిల్ లెవెల్ పెడలర్స్ స్మగ్లర్ పెడలర్స్ ఉన్ ఓనీ ਰਹందవ్ ఇట్స్ ఏ వెరీ థిన్ లైన్ ఆఫ్ డిస్టింక్షన్ తరే ఏ దిగది ఆప్డే కి బకాన్ జ్ క్రైట్ పెని జడే భరా్నే మే ఏ సారే ద సారే క్రైతే దే రాహ మే ఓహీ కే రహనా జీ ఏ సారే క్రైతే దే

ਸਭ ਚਲੇ ਨੇ ਮਾਵੜੇ ਦਾ ਤੋਂ ਇਸ ਗਏ ਨੇ ਪਾਰਕ ਦੇ ਵਿੱਚ ਨਸ਼ਾ ਕਰਨੇ ਭਰੇਗੇ ਨਸ਼ਾ ਕਰਨ ਵਾਲਿਆਂ ਨੂੰ ਫਰਮ ਦੀ ਜਏ ਜੇ ਆਪਾਂ ਉਹ ਕੁਝ ਤਾਂ ਉਸ ਤੇ ਐਡਿਕਸ਼ਨ ਮੈਂ ਉਹੀ ਕਹਿ ਰਿਹਾ ਨਾ 64 ਏਜ ਇਹ ਪੈਰਾਮੀਟਰ ਦਿੱਤਾ ہوا ਹੈ ਮੈਂ ਆਪਣੇ ਫੀਲਡ ਯੂਨਿਟਸ ਨੂੰ ਕਿ ਪਰ थाना ਦੋ ਬੰਦੇ ਮੈਨੂੰ ਯਾਦ ਨਹੀਂ ਦਕੀ ਕਿ ਕਿੰਨਾ ਹੁੰਦੇ ਸੀਗੇ एवरीडे ਨਹੀਂ ਫੈਕਲਟੀ ਦੇ ਮਾਦਮ ਪਰ ਜ਼ੋਨ 2 ਪਦਮ ਨਹੀਂ ਹਾਂ ਪਰ ਜ਼ੋਨ ਪਰ ਜ਼ੋਨ ਚਾਰ ਜ਼ੋਨਸ ਐ ਪਰ ਡੇ ਦੋ ਬੰਦੇ ਜਿਹੜੇ ਨਸ਼ਾ ਕਰਦੇ ਐ ਉਹਨਾਂ ਨੂੰ ਤੁਸੀਂ ਮੋਟੀਵੇਟ ਕਰਕੇ ਮੋਟੀਵੇਟ ਕਰਕੇ ਉਹਨਾਂ ਦੇ ਪੇਰੈਂਟਸ ਨੂੰ ਮੋਟੀਵੇਟ ਕਰਕੇ ਮੋਹੱਲੇ ਦੇ ਜਿਹੜੇ ਮੋਦਬਰ ਬੰਦੇ ਐ ਉਹਨਾਂ ਨੂੰ ਮੋਟੀਵੇਟ ਕਰਕੇ ਜਿਹੜੀ ਕੋਈ ਮੰਦਰ ਸੋਸਾਇਟੀ ਹੋ ਗਈ ਕੋਈ ਗੁਰਦੁਆਰਾ ਸਾਹਿਬ ਦੀ ਕਮੇਟੀ ਹੋ ਗਈ ਐਨ ਜੀਓ ਹੋ ਗਏ ਉਹਨਾਂ ਨੂੰ ਆਪਾਂ ਪ੍ਰਤੀ ਕਰਾਈ अठारह बंदे अपना पिछले दस दिन भर्ती करा चुके काउंसलिंग हॉस्पिटल नहीं, नहीं।, नहीं तुख पता कहना इसमें यह भी बहुत थिं लाइन ऑफ डिस्टिंग है बंदा नशा कर रहा है बेच भी रहा है और क्रॉनिक है ਮਚਾ ਕਰਦਾ ਵੀ ਇਹ ਵੇਚਦਾ ਫਿਰ ਫੜਾਇਆ ਜਾਂਦਾ ਕਰਦਾ ਵੇਚਦਾ ਉਹਨੂੰ ਆਪਾਂ ਪੀਡਲਰ ਮੰਨਦੇ ਆਂ ਇਦਾਂ ਦਾ ਬੰਦਾ ਜਿਹੜਾ ਨਸ਼ਾ ਕਰ ਰਿਹਾ ਹੈ ਕਦੇ-ਕਦੇ ਉਹਨੇ ਨਸ਼ਾ ਖਰੀਦਣ ਲਈ ਵੇਚਦਾ ਤੇ ਹੋਰ ਨਸ਼ਾ ਲੈ ਲਿਆ ਉਹਨੂੰ ਆਪਾਂ ਥੋੜਾ ਸਿੰਪੈਥੈਟਿਕਲੀ ਦੇਖਦੇ ਆਂ ਇਟਸ ਅ ਵੈਰੀ ਵੈਰੀ ਥਿਨ ਲਾਈਨ ਆਫ ਡਿਸਟਿੰਕਸ਼ਨ ਬਟ 18 ਪੀਪਲ ਵੀ ਹੈਵ ਆਇਡੈਂਟੀਫਾਈਡ ਇਨ ਲਾਸਟ 10 ਡੇਸ ਜਿਨ੍ਹਾਂ ਨੂੰ ਆਪਾਂ ਨਸ਼ਾ ਛੁਡਾਊ ਕੇਂਦਰ ਚ ਪੱਤੀ ਕਰਾਇਆ ਉਸ ਤੋਂ ਬਾਅਦ ਜ਼ਿੰਮੇਵਾਰੀ ਫਿਰ ਉਹਨਾਂ ਦੀ जेडे नशा छुड़ाऊ के केंद्र वाले और जी वीक हफ्ता हफ्ते पंद्रह दिन क्योंकि पता क्या इंफॉर्मेशन जनरेट करनी पड़ती है इंफॉर्मेशन जनरेशन लिए बहुत टाइम लग रहा है बंदा सुबह तो शाम तक इधर जा रहा है इधर जा रहा है इधर जा रहा है तीन चार पांच दिन लगने फिर प्लान होता है

कि इस तरह करिए कि बंदा काबू आ जाए छत लगाती नीचे गिर गया डेथ हो गई सो इंफॉर्मेशन बेस्ड तो बहुत खुल के गल करता जी आई डोंट हाइड एनीथिंग इट हैज टू बी वेरी वेरी जी